ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਇਹ ਇੱਕ ਪਿੱਤਲ ਦਾ ਭਾਂਡਾ, ਜੋ ਕਿ ਪੁਰਾਣੇ ਸਮਿਆਂ 'ਚ ਘਰਾਂ ਦੀਆਂ ਰਸੋਈਆਂ ਵਿੱਚ ਵਰਤਿਆ ਜਾਂਦਾ ਸੀ। ਸੋ ਬਾਕੀ ਉਹਨਾਂ ਵੀਰਾਂ ਦੇ ਨਾਂ ਵੀ ਬੋਲਾਂਗੇ, ਉਹਨਾਂ ਵੀਰਾਂ ਭੈਣਾਂ ਦੇ ਜਿਨ੍ਹਾਂ ਨੇ ਪਿਛਲੇ ਬਲੌਗਾਂ ਵਿੱਚ ਕਮੈਂਟ ਕਰੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰ ਦੇਣਾ ਜੀ। ਸੋ ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਇੱਕ ਹੋਰ ਪੁਰਾਣਾ ਭਾਂਡਾ ਜੋ ਪਹਿਲੇ ਸਮਿਆਂ 'ਚ ਵਰਤਿਆ ਜਾਂਦਾ ਸੀ। ਇਹ ਆ ਜੀ ਉਹ ਭਾਂਡਾ ਜੋ ਪਹਿਲੇ ਸਮਿਆਂ 'ਚ ਘਰਾਂ ਵਿੱਚ ਵਰਤਿਆ ਜਾਂਦਾ ਸੀ। ਇਹਨੂੰ ਗੜਬਾ ਕਹਿੰਦੇ ਨੇ। ਗੜਬਾ ਇਸ ਨੂੰ ਇਸ ਲਈ ਕਹਿੰਦੇ ਨੇ ਕਿਉਂਕਿ ਜਿਹੜੀ ਗੜਬੀ ਹੁੰਦੀ ਆ, ਪਿੱਤਲ ਦੀਆਂ ਗੜਬੀਆਂ ਹੁੰਦੀਆਂ ਸੀ, ਉਹਦੇ ਨਾਲੋਂ ਥੋੜ੍ਹਾ ਕੁ ਸਾਈਜ਼ ਵਿੱਚ ਵੱਡਾ ਹੁੰਦਾ ਇਹ। ਅਤੇ ਇਹਦੇ ਵਿੱਚ ਜੋ ਚਾਹ ਪਾਣੀ ਪੈਂਦਾ, ਥੋੜ੍ਹਾ ਗੜਬੀ ਨਾਲੋਂ ਜ਼ਿਆਦਾ ਪੈ ਜਾਂਦਾ। ਸੋ ਇਸ ਕਰਕੇ ਇਹਨੂੰ ਗੜਬਾ ਕਹਿੰਦੇ ਨੇ। ਇਹ ਗੜਬਾ ਸਵਾਣੀਆਂ ਜਿਹੜੀਆਂ ਹੁੰਦੀਆਂ ਸੀ, ਉਹ ਖੇਤ ਨੂੰ ਚਾਹ ਪਾ ਕੇ ਜਾਂ ਲੱਸੀ ਪਾ ਕੇ ਇਹਦੇ ਵਿੱਚ ਲੈ ਕੇ ਜਾਂਦੀਆਂ ਹੁੰਦੀਆਂ ਸੀ ਖੇਤ ਨੂੰ। ਜੋ ਖੇਤਾਂ ਵਿੱਚ ਹਾਲੀ ਹਲ ਵਾਹੁੰਦਾ ਹੁੰਦਾ ਸੀ ਜਾਂ ਕੋਈ ਹੋਰ ਖੇਤੀਬਾੜੀ ਦਾ ਕੰਮ ਕਰਦਾ ਹੁੰਦਾ ਸੀ, ਉਹਦੇ ਵਾਸਤੇ ਚਾਹ ਪਾਣੀ, ਲੱਸੀ ਇਹਦੇ ਵਿੱਚ ਪਾ ਕੇ ਲੈ ਕੇ ਜਾਂਦੇ ਹੁੰਦੀਆਂ ਸੀ। ਸੋ ਇਹ ਪਿੱਤਲ ਦੀ ਧਾਨ ਦਾ ਬਣਿਆ ਹੁੰਦਾ ਸੀ ਅਤੇ ਉੱਪਰ ਆਹ ਇੱਕ ਕੁੰਡਾ ਲੱਗਿਆ ਹੁੰਦਾ ਸੀ, ਜਿੱਥੋਂ ਇਸ ਨੂੰ ਫੜਿਆ ਜਾਂਦਾ ਸੀ।
ਇਹਨੂੰ ਸਾਫ਼ ਸੁਥਰਾ ਰੱਖਣ ਲਈ ਇਹਦੇ ਵਿੱਚ ਕਲੀ ਵੀ ਕਰਾ ਲੈਂਦੇ ਸੀ। ਜੋ ਪਿੰਡਾਂ ਵਿੱਚ ਕਲੀ ਕਰਨ ਵਾਲੇ ਆਉਂਦੇ ਹੁੰਦੇ ਸੀ ਭਾਂਡਿਆਂ ਨੂੰ, ਪਿੱਤਲ ਦੇ ਭਾਂਡਿਆਂ ਨੂੰ ਕਲੀ ਕਰਦੇ ਹੁੰਦੇ ਸੀ, ਉਹਨਾਂ ਤੋਂ ਇਸ ਭਾਂਡੇ ਨੂੰ ਵੀ ਕਲੀ ਕਰਾ ਦਿੰਦੇ ਸੀ। ਇਹਦੇ ਅੰਦਰਲੇ ਪਾਸੇ ਕਲੀ ਕੀਤੀ ਜਾਂਦੀ ਸੀ ਅਤੇ ਚਾਂਦੀ ਦੀ ਤਰ੍ਹਾਂ ਚਮਕ ਜਾਂਦਾ ਸੀ, ਸਾਫ਼ ਸੁਥਰਾ ਲੱਗਣ ਲੱਗ ਜਾਂਦਾ ਸੀ, ਦੇਖਣ ਨੂੰ ਖੂਬਸੂਰਤ ਲੱਗਦਾ ਹੁੰਦਾ ਸੀ। ਸੋ ਕਿਸੇ ਸਮੇਂ ਇਹ ਭਾਂਡਾ ਰਸੋਈਆਂ ਦਾ ਸ਼ਿੰਗਾਰ ਹੁੰਦਾ ਸੀ, ਹਰੇਕ ਘਰ ਦੀ ਰਸੋਈ ਦਾ ਇਹ ਸ਼ਿੰਗਾਰ ਹੁੰਦਾ ਸੀ। ਅੱਜ ਕੱਲ੍ਹ ਇਹ ਵਿਰਾਸਤੀ ਮਿਊਜ਼ੀਅਮ ਦਾ ਸ਼ਿੰਗਾਰ ਬਣ ਕੇ ਰਹਿ ਗਿਆ, ਕਿਉਂਕਿ ਲੋਕਾਂ ਨੇ ਜਿੰਨੇ ਵੀ ਘਰਾਂ 'ਚ ਪਿੱਤਲ ਦੇ ਭਾਂਡੇ ਸੀ, ਉਹ ਘਰਾਂ 'ਚੋਂ ਕੱਢ ਕੇ ਕਬਾੜੀਆਂ ਨੂੰ ਵੇਚ ਦਿੱਤੇ ਨੇ ਅਤੇ ਉਹਦੀ ਜਗ੍ਹਾ ਸਟੀਲ ਦੇ ਭਾਂਡੇ ਜਾਂ ਪਲਾਸਟਿਕ ਦੇ ਭਾਂਡੇ ਲੈ ਆਏ ਨੇ, ਜਿਹੜੇ ਕਿ ਸਾਡੇ ਸਿਹਤ ਲਈ ਬਹੁਤ ਹੀ ਹਾਨੀਕਾਰਕ ਨੇ। ਇਹ ਪਿੱਤਲ ਦੇ ਭਾਂਡੇ ਜਿਹੜੇ ਹੁੰਦੇ ਸੀ ਜਾਂ ਤਾਂਬੇ ਦੇ ਭਾਂਡੇ ਹੁੰਦੇ ਸੀ, ਇਹਨਾਂ ਦਾ ਸਿਹਤ ਨੂੰ ਕੋਈ ਵੀ ਨੁਕਸਾਨ ਨਹੀਂ ਸੀ ਹੁੰਦਾ। ਇਹਨਾਂ 'ਚ ਪਾਇਆ ਚਾਹ ਪਾਣੀ, ਲੱਸੀ ਸਿਹਤ ਨੂੰ ਨੁਕਸਾਨ ਨਹੀਂ ਸੀ ਪਹੁੰਚਾਉਂਦੀ। ਸੋ ਸਮਾਂ 'ਤੇ ਇਹਦੇ ਤੱਤ ਜਿਹੜੇ ਹੁੰਦੇ ਪਿੱਤਲ ਦੇ ਜਾਂ ਤਾਂਬੇ ਦੇ, ਉਹ ਖਾਣ ਵਾਲੀ ਵਸਤ ਵਿੱਚ ਰਲ ਜਾਂਦੇ ਸੀ, ਫਿਰ ਉਹ ਸਿਹਤ ਲਈ ਫਾਇਦੇਮੰਦ ਇਹ ਹੁੰਦੇ ਸੀ, ਨਾ ਕਿ ਨੁਕਸਾਨਦਾਇਕ। ਸੋ ਅੱਜ ਕੱਲ੍ਹ ਇਹਨਾਂ ਗੜਬਿਆਂ ਦੀ ਜਗ੍ਹਾ 'ਤੇ ਪਲਾਸਟਿਕ ਦੇ ਗੜਬੇ ਆ ਗਏ ਨੇ, ਜੋ ਕਿ ਬਾਜ਼ਾਰ ਵਿੱਚੋਂ ਮਿਲ ਜਾਂਦੇ ਨੇ, ਪਰ ਇਹਨਾਂ ਗੜਬਿਆਂ ਦੀ ਉਹ ਗੜਬੇ ਰੀਸ ਨਹੀਂ ਕਰ ਸਕਦੇ। ਇਹ ਦੇਖਣ ਨੂੰ ਹੁਣ ਬਹੁਤ ਹੀ ਖੂਬਸੂਰਤ ਲੱਗਦੇ ਹੁੰਦੇ ਸੀ ਅਤੇ ਹੁਣ ਵੀ ਲੱਗ ਰਹੇ ਨੇ। ਇਹੋ ਜਿਹੇ ਭਾਂਡਿਆਂ ਨੂੰ ਸਾਂਭਣ ਦੀ ਬਹੁਤ ਜ਼ਰੂਰਤ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਦਿਖਾ ਸਕੀਏ ਕਿ ਇਹੋ ਜਿਹੇ ਭਾਂਡੇ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ।
ਸੋ ਇਸੇ ਕਾਰਜ ਲਈ, ਇਸੇ ਕਾਰਜ ਹਿੱਤ ਮੈਂ ਇਹਨਾਂ ਭਾਂਡਿਆਂ ਨੂੰ ਸਾਂਭ ਰਿਹਾ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਅਤੇ ਅਜੋਕੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਦੇਖ ਸਕੇ ਅਤੇ ਇਹਨਾਂ ਦੇ ਗੁਣਾਂ ਬਾਰੇ ਜਾਣ ਸਕੇ। ਸੋ ਅੱਜ ਕੱਲ੍ਹ ਇਹ ਭਾਂਡਾ ਵਿਰਾਸਤੀ ਮਿਊਜ਼ੀਅਮ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਇਹ ਭਾਂਡਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਜੇ ਕਿਸੇ ਵੀਰ ਭੈਣ ਨੇ ਦੇਖਣਾ ਹੋਵੇ, ਉਹ ਮੇਰੇ ਨਾਲ 7528931887 ਨੰਬਰ 'ਤੇ ਸੰਪਰਕ ਕਰਕੇ ਘਰ ਆ ਕੇ ਦੇਖ ਸਕਦਾ ਹੈ। ਕੋਈ ਵੀ ਫੀਸ ਨਹੀਂ, ਬਿਲਕੁਲ ਫ੍ਰੀ ਵਿੱਚ ਇਹ ਚੀਜ਼ਾਂ ਮੈਂ ਦਿਖਾਉਂਦਾ। ਸੋ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਸੋ ਹੁਣ ਮੈਂ ਉਹਨਾਂ ਵੀਰਾਂ ਭੈਣਾਂ ਦੇ ਨਾਂ ਬੋਲਦਾ ਜਿਨ੍ਹਾਂ ਨੇ ਪਿਛਲੇ ਬਲੌਗ ਵਿੱਚ ਕਮੈਂਟ ਕਰੇ ਸੀ। ਸੋ ਲਓ ਸੁਣੋ ਉਹਨਾਂ ਵੀਰਾਂ ਭੈਣਾਂ ਦੇ ਨਾਂ। ਸੋ ਉਹਨਾਂ ਵੀਰਾਂ ਭੈਣਾਂ ਦੇ ਨਾਂ ਇਸ ਪ੍ਰਕਾਰ ਨੇ। ਇੱਕ ਵੀਰ ਨੇ ਕਮੈਂਟ ਕਰਿਆ ਸੀ, ਉਹਨਾਂ ਦਾ ਨਾਂ ਹੈਗਾ ਪੰਜਾਬ ਸਿੰਘ। ਅਤੇ ਇੱਕ ਭੈਣ ਨੇ ਵੀ ਕਮੈਂਟ ਕਰਿਆ ਸੀ, ਉਹਦਾ ਨਾਂ ਹੈਗਾ ਅਮਰਜੀਤ ਕੌਰ। ਸੋ ਇਹਨਾਂ ਦੋਹਾਂ ਵੀਰਾਂ ਭੈਣਾਂ ਦੇ, ਪੰਜਾਬ ਸਿੰਘ ਅਤੇ ਅਮਰਜੀਤ ਕੌਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਇਹਨਾਂ ਨੇ ਕਮੈਂਟ ਕਰਿਆ। ਬਾਕੀ ਵੀਰਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸੋ ਇੰਨੀ ਕੁ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਸੋ ਹੁਣ ਕੱਲ੍ਹ ਨੂੰ ਕੋਈ ਹੋਰ ਤੁਹਾਨੂੰ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ, ਜੋ ਘਰਾਂ ਵਿੱਚ ਜਾਂ ਖੇਤਾਂ ਵਿੱਚ ਵਰਤੀ ਜਾਂਦੀ ਸੀ, ਉਹ ਚੀਜ਼ ਤੁਹਾਨੂੰ ਦਿਖਾਵਾਂਗਾ। ਆਉਣ ਵਾਲੇ ਬਲੌਗਾਂ ਨੂੰ ਦੇਖਦੇ ਰਹਿਣਾ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ।
ਸੋ ਮਿਲਾਂਗੇ ਜੀ ਅਗਲੀ ਵੀਡੀਓ 'ਚ। ਇੱਕ ਵਾਰ ਫੇਰ ਬੇਨਤੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।